ਜੱਸੀ ਨਾਇਰ ਵੀ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆਹ ਮੇਰੇ ਕੋਲ ਸਬੂਤ ਹੈ ਜੀ ਜੱਸੀ ਨਾਇਰ ਨੂੰ Get out
ਜਿਵੇਂ ਕਿ ਤੁਸੀਂ Rupinder Handa ਦੀਆਂ ਵੀਡੀਓ ਵੇਖ ਲਈਆਂ ਹੋਣੀਆਂ ਕਿ ਇੱਕ ਸ਼ੋਅ ਦੇ ਦੌਰਾਨ Rupinder Handa ਉੱਥੋਂ ਮਾਈਕ ਸੱਟ ਕੇ ਚਲੇ ਜਾਂਦੇ ਨੇ ਤੇ ਵੀਡੀਓ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। Calgary ਦੀ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਸਪਾਂਸਰ ਦੇ Rupinder Handa ਦੇ ਵਿੱਚ ਇਹ ਫਾਈਟ ਹੁੰਦੀ ਹੈ। ਕਿਹਾ ਜਾ ਰਿਹਾ ਕਿ Rupinder Handa ਆਪਣੇ ਹੋਟਲ ਦੇ ਵਿੱਚ ਸੀ ਤੇ ਉੱਥੋਂ ਲੇਟ ਆਉਣ ਦੇ ਕਾਰਨ ਇਹ ਪੰਗਾ ਪਿਆ ਹੈ। ਤੇ ਸਪਾਂਸਰ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ Rupinder Handa ਆਪਣੇ ਸ਼ੋਅ ਦੀ ਪੇਮੈਂਟ ਪਹਿਲਾਂ ਮੰਗਦੇ ਸੀ, ਆਂਦੇ ਸੀ ਤਾਂ ਹੀ ਮੈਂ ਹੋਟਲ 'ਚੋਂ ਬਾਹਰ ਆਵਾਂਗੀ। ਤੇ Rupinder Handa ਦਾ ਸ਼ੋਅ ਤੇ ਕਹਿਣਾ ਹੈ ਕਿ ਮੈਂ ਪੇਮੈਂਟ ਅਜੇ ਤੱਕ ਵੀ ਫੁੱਲ ਨਹੀਂ ਲਈ, ਮੈਂ ਸ਼ੋਅ ਲਾਉਣ ਤੋਂ ਬਾਅਦ ਹੀ ਪੇਮੈਂਟ ਲਵਾਂਗੀ। ਇਹ ਸਾਰੀ ਕੰਟਰੋਵਰਸੀ ਇੱਥੋਂ ਸ਼ੁਰੂ ਹੁੰਦੀ ਹੈ। ਉਹ ਤੁਸੀਂ ਵੇਖੋ ਪੂਰੀ ਵੀਡੀਓ ਤੇ ਦੱਸਿਓ ਜ਼ਰੂਰ ਤੁਹਾਨੂੰ ਇਹਨਾਂ ਦੋਨਾਂ ਵਿੱਚੋਂ ਸਹੀ ਕੌਣ ਲੱਗਦਾ ਹੈ ਤੇ ਵੀਡੀਓ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਓ।
ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਆ? ਸਾਰੀ ਦੀ ਸਾਰੀ ਡਿਊ ਪਈ ਆ, ਸਾਰੀ ਦੀ ਸਾਰੀ ਪੇਮੈਂਟ। ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ। ਮੈਂ ਐਡਮਿੰਟਨ 1:30 ਵਜੇ ਦੀ ਪਹੁੰਚੀ ਹੋਈ ਹਾਂ। I was waiting for you guys. ਔਰ ਅਗਰ ਮੈਂ ਇੱਥੇ ਜਵਾਬ ਦੇਣ ਲਈ ਆਈ ਹਾਂ ਸਿਰਫ ਤੁਹਾਡੇ, I don't know anyone, ਮੈਨੂੰ ਕਿਸੇ ਬਾਰੇ ਕੋਈ ਨਹੀਂ ਪਤਾ। ਜੇ ਮੈਂ ਇੱਥੇ ਖੜੀ ਹਾਂ, ਮੈਂ ਸਿਰਫ ਆਪਣੀ ਆਡੀਅੰਸ ਦੇ ਕਰਕੇ ਖੜੀ ਹਾਂ, ਤੁਹਾਡੇ ਕਰਕੇ ਖੜੀ ਹਾਂ। ਔਰ ਦੂਸਰੀ ਗੱਲ, ਵੈਸੇ ਮੈਂ ਜਵਾਬਦੇਹ ਨਹੀਂ ਹੈਗੀ, ਜਵਾਬਦੇਹ ਇਹ ਹੈਗੇ ਆ, ਐਗਜ਼ੈਕਟਲੀ 1:30 ਵਜੇ ਮੈਂ ਐਡਮਿੰਟਨ ਦੇ ਵਿੱਚ ਪਹੁੰਚ ਚੁੱਕੀ ਸੀ। I was waiting for hotel room. ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਪਹੁੰਚੀ। ਦੂਸਰੀ ਗੱਲ, ਮੇਰੇ ਕੋਲ 2:45 ਵਜੇ ਹੋਟਲ ਦੀ ਲੋਕੇਸ਼ਨ ਪਹੁੰਚੀ ਆ। ਮੈਨੂੰ ਲੱਗਦਾ ਕੁੜੀਆਂ ਨੂੰ ਪਤਾ ਹੀ ਹੋਣਾ ਕਿ ਤਿਆਰ ਹੋਣ ਨੂੰ ਕਿੰਨਾ ਕੁ ਸਮਾਂ ਲੱਗਦਾ। ਬਾਕੀ ਕੋਈ ਗੱਲ ਨਹੀਂ।
ਇੱਕ ਮਿੰਟ, ਨਹੀਂ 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 ਨਹੀਂ, ਪਲੀਜ਼। ਹੋਟਲ ਵਾਲੇ ਵੇਟ ਕਰ ਰਹੇ ਸੀਗੇ, ਸੋ ਅਸੀਂ 3 ਵਜੇ ਦੇ ਇਹਨਾਂ ਦੇ ਰੂਮ ਦੇ ਬਾਹਰ ਬੈਠੇ, ਮੇਰੇ ਦੋ ਫਰੈਂਡਸ ਵੇਟ ਕਰ ਰਹੇ ਸੀਗੇ।
ਨਹੀਂ, ਮੈਨੂੰ ਕੋਈ ਡਰ ਨਹੀਂ ਹੈਗਾ ਕਿਸੇ ਤੋਂ ਵੀ।
ਸੋ ਇਹਨਾਂ ਦੀ ਤਬੀਅਤ ਨਹੀਂ ਠੀਕ ਸੀ, ਮੈਨੂੰ ਨਹੀਂ ਪਤਾ ਜੋ ਵੀ ਰੀਜ਼ਨ।
ਮੇਰੀ ਤਬੀਅਤ ਬਿਲਕੁਲ ਠੀਕ ਹੈ, ਮੈਨੂੰ ਕੁਛ ਨਹੀਂ ਹੋਇਆ।
ਅੱਛਾ, ਫਿਰ ਇਹ ਹੁਣ ਸੱਚ ਹੀ ਦੱਸ ਦਿੰਦੇ।
ਮੇਰੀ ਤਬੀਅਤ ਬਿਲਕੁਲ ਠੀਕ ਸੀ। I was bit tired. ਦੇਖੋ, ਗੱਲ ਸੁਣੋ ਮੇਰੀ, ਮੈਂ ਜੇ ਇੱਥੇ ਖੜੀ ਹਾਂ, ਮੈਂ ਤੁਹਾਡੇ ਕਰਕੇ ਖੜੀ ਹਾਂ, ਮੈਨੂੰ ਕਿਸੇ ਦਾ ਕੋਈ ਮਤਲਬ ਨਹੀਂ ਹੈਗਾ। ਪਰ ਮੈਂ ਤੁਹਾਡੇ ਸਾਰਿਆਂ ਤੋਂ ਇਹ ਚਾਹੁੰਦੀ ਹਾਂ, ਮੇਰਾ ਇੱਥੇ ਆ ਕੇ ਜਵਾਬ ਦੇਣਾ ਨਹੀਂ ਬਣਦਾ, ਇੱਥੇ ਆ ਕੇ ਮੇਰਾ ਜਵਾਬ ਦੇਣਾ ਨਹੀਂ ਬਣਦਾ।
ਨਹੀਂ ਨਹੀਂ ਨਹੀਂ, ਇਹ ਆਪਦੇ Calgary ਵਾਲੇ ਪ੍ਰਮੋਟਰ ਦੀ ਵੇਟ ਕਰ ਰਹੇ ਸੀ ਵੀ ਉਹ ਆਉਣਗੇ ਤੇ ਉਹਨਾਂ ਨਾਲ ਆਵਾਂਗੇ।
ਮੈਂ ਸਿਰਫ
ਦੂਜਾ, ਇਹ ਪੇਮੈਂਟ ਲਏ ਬਿਨਾਂ ਹਿੱਲ ਨਹੀਂ ਸੀ ਰਹੇ ਜੀ ਹੋਟਲ ਚੋਂ। ਹਾਂਜੀ, ਅਸੀਂ ਪੇ ਕਰਤਾ ਸੀਗਾ, ਇਹਨਾਂ ਦੇ ਕੋਈ ਫਰੈਂਡ ਆਏ ਹੋਏ ਸੀ ਇੱਥੇ, ਬਟ ਇਹ ਆਪਦੇ ਕਿਸੇ Calgary ਵਾਲੇ ਪ੍ਰਮੋਟਰ ਦੀ ਵੇਟ ਕਰ ਰਹੇ ਸੀ।
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹੱਥ ਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਗਏ, ਦੂਜਾ ਲੱਟ ਦਾ ਕੋਬਰਾ।